ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜ੍ਹਾ ਟਰੈਕਟਰ ਮੰਡੀ ਤਲਵੰਡੀ ਸਾਬੋ। ਤੁਹਾਨੂੰ ਪਤਾ ਰੌਣਕ ਮੇਲਾ ਤੁਸੀਂ ਆਪ ਹੀ ਚੈੱਕ ਕਰ ਲਓ ਭਰਾਵੋ, ਜਿਹੜਾ ਕਣਕ ਦਾ ਸੀਜ਼ਨ ਹੈ ਪੂਰਾ ਜ਼ੋਰਾਂ ਤੇ ਹੈ। ਆਪਾਂ ਖੜ੍ਹੇ ਸੀ ਬਾਈ ਗੁਰਮੀਤ ਰਾਮ ਨਗਰ ਵਾਲੇ ਦੀ ਮੰਡੀ 'ਚ। ਬਾਈ ਦੇ ਟਰੈਕਟਰ ਦਿਖਾਉਣੇ ਆ, ਜਿਹੜੇ ਜਿਹੜੇ ਟਰੈਕਟਰ ਹੈਗੇ ਬਾਈ ਕੋਲੇ। ਕਰਦੇ ਹਾਂ ਆਪਾਂ ਸ਼ੁਰੂਆਤ, ਮਿਲਾਉਣੇ ਬਾਈ ਦੇ ਨਾਲ। ਕੀ ਹਾਲ ਹੈ ਗੁਰਮੀਤ ਸਿੰਘ?
ਵਧੀਆ ਜੀ, ਵਧੀਆ। ਹੋਰ
ਹੋਰ ਠੀਕ ਠਾਕ ਹੋ? ਗੁਰਮੀਤ ਦਾ ਪਿੰਡ ਹੈਗਾ ਜੀ ਰਾਮਨਗਰ। ਗੁਰਮੀਤ, ਪਹਿਲਾਂ ਤਾਂ ਸ਼ੁਰੂ 'ਚ ਹੀ ਤੇਰਾ ਫੋਨ ਨੰਬਰ ਬੋਲ ਦੇ ਬਾਈ।
62809 78246।
62809।
78246, ਪਿੰਡ ਰਾਮਨਗਰ।
71246, ਪਿੰਡ ਰਾਮ, 78246।
78 78 78।
ਬਾਈ ਕੋਲੇ ਟਰੈਕਟਰ ਹੈਗੇ, ਕਿਹੜੇ ਕਿਹੜੇ ਹੈਗੇ ਦਿਖਾਈ ਕਰਾਂ, ਸ਼ੁਰੂ ਕਰਾਂ। ਪਹਿਲਾਂ ਸੋਨਾਲੀਕਾ 745। ਬਾਈ ਕਈ ਭਰਾ ਕਹਿਣਗੇ ਵੀ ਉਹੀ ਟਰੈਕਟਰ ਦਿਖਾਈ ਜਾਂਦੇ ਆ, ਬਾਈ ਦੇ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾਏ ਸੀਗੇ, ਪਰ ਕਿਉਂਕਿ ਟਰੈਕਟਰ ਵਿਕੇ ਨਹੀਂ ਬਾਈ, ਟਰੈਕਟਰ ਇਹੀ ਆਏ ਹੈਗੇ, ਤੁਹਾਨੂੰ ਦਿਖਾਉਣ ਲੱਗੇ ਆ। ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲੇ ਤਾਂ ਬਾਈ ਕੋਲੇ 745 ਸੋਨਾਲੀਕਾ ਡਬਲ ਕਲੱਚ ਹੈਗਾ, ਟਾਇਰ ਚਾਰੇ ਜਮਾਂ ਨਵੇਂ ਹੈਗੇ, ਨੰਬਰ ਹਰਿਆਣਾ, ਨੰਬਰ ਹਰਿਆਣਾ, 2012 ਮਾਡਲ ਹੈ, 3.25 ਲੱਖ ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ ਤੁਸੀਂ। ਗੁਰਮੀਤ, ਕਿੰਨੇ ਦਾ ਦੇਣਾ ਟਰੈਕਟਰ ਬਾਈ ਇਹ?
ਇਹ ਦੇਣਾ ਬਾਈ 3,05,000 ਦਾ ਰੇਟ।
3,05,000 ਦਾ। NOC ਵਗੈਰਾ ਬਾਈ ਮਿਲ ਜੂਗੀ?
ਐਨਓਸੀ ਮਿਲ ਜੂ ਬਾਈ।
6 ਝਰੀ ਚ ਟਰੈਕਟਰ ਹੈ ਬਾਈ ਜੀ, 2.5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜੂਗਾ ਜੇ ਕਿਸੇ ਨੇ ਕਰਾਉਣਾ ਹੋਵੇ, 2 ਤੋਂ 2.5 ਲੱਖ ਰੁਪਏ ਦਾ। ਆਪਣਾ ਨੰਬਰ ਨੋਟ ਕਰ ਲਓ 94653 62000, ਲੋਨ ਕਰਾ ਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਗੁਰਮੀਤ, ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੇ ਬਾਈ ਤੇ ਕੱਟ ਲੈਂਦੇ ਹੋ?
ਹਾਂ ਹਾਂ ਬਾਈ, ਕੱਟ ਲਾਂਗੇ।
ਠੀਕ ਹੈ ਬਾਈ। ਅੱਗੇ ਬਾਈ ਕੋਲੇ ਹੈਗਾ 3630, 3630 ਹੈਗਾ, 2012 ਮਾਡਲ, ਪਲੱਸ ਵਾਲਾ ਟਰੈਕਟਰ ਹੈ ਜੀ, ਟਰਬੋ ਚ।
ਪਹਿਲੇ ਨਾ ਬਾਈ, ਫਸਟ ਪਾਰਟੀ ਦਾ।
ਅੱਛਾ, ਫਸਟ ਪਾਰਟੀ ਦਾ ਟਰੈਕਟਰ ਹੀ ਹੈ। ਇਹਦਾ ਨੰਬਰ ਕਿੱਥੋਂ ਦਾ ਗੁਰਮੀਤ?
ਇਹਦਾ ਜੀਂਦ ਦਾ ਬਾਈ।
75 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਿਆ, ਜੀਂਦ ਦਾ ਨੰਬਰ ਹੈ, NOC ਮਿਲੂਗੀ ਦੀ ਹਨਾ?
ਹਰਿਆਣਾ ਨੰਬਰ। ਹਾਂ, ਐਨਓਸੀ ਮਿਲ ਜੂ, ਫਸਟ ਪਾਰਟੀ ਦਾ ਟਰੈਕਟਰ ਆ।
NOC ਮਿਲੂਗੀ, ਬੀਮਾ ਜਿਹੜਾ ਖਰੀਦਦਾਰ ਦਾ ਹੋਊਗਾ ਜੇ ਕੋਈ।
ਹਾਂ, ਅਸੀਂ ਬੈਟਰੀ ਬੂਟਰੀ ਟਰੈਕਟਰ ਦਾ ਜਮਾ ਨਵੀਂ ਆ ਦਿਖਾ ਦਿਓ, ਜਮਾ ਨਵੀਂ ਬੈਟਰੀ ਹੈ।
ਠੀਕ, ਅੱਛਾ ਜਮਾ, ਹਾਂ ਰੇਡੀਏਟਰ ਵਗੈਰਾ ਦੇਖੋ ਕਿੰਨਾ ਸੋਹਣਾ ਪਿਆ, ਜਮਾ ਨਵੀਂ, ਅਜੇ ਕਾਗਜ਼ ਵੀ ਨਹੀਂ ਲੱਥੇ।
ਹਾਂ ਹਾਂ, ਆ ਦਿਖਾ ਦੇ ਟਰੈਕਟਰ ਸਾਰਾ, ਆ ਦਿਖਾ ਦੇ ਇੱਥੋਂ।
ਅਮਰੋਨ ਦੀ ਇੱਕ ਬੈਟਰੀ ਹੈ, ਠੀਕ ਹੈ। ਬਾਡੀ ਲਾਈਨ ਦਾ ਟਰੈਕਟਰ ਪੂਰਾ ਵਧੀਆ, ਪੂਰਾ ਸੋਹਣਾ ਟਰੈਕਟਰ ਹੈ। ਆ ਜਿਹੜਾ ਤੁਹਾਨੂੰ ਐਕਸਟਰਾ ਮਿਲ ਰਿਹਾ, ਟਰਬੋ ਲੱਗਿਆ ਹੋਇਆ ਟਰੈਕਟਰ ਦਾ। ਅੱਜ ਕੱਲ੍ਹ ਲੋਕ 50-50 ਹਜ਼ਾਰ ਰੁਪਇਆ ਦੇ ਕੇ ਟਰਬੋ ਐਕਸਟਰਾ ਲਵਾ ਰਹੇ ਹੈਗੇ। ਪੂਰਾ ਚੰਗਾ ਟਰੈਕਟਰ ਹੈ, ਠੀਕ ਹੈ। ਗੁਰਮੀਤ, ਇਹ ਕਿੰਨੇ ਦਾ ਦੇਣਾ ਵੀਰੇ? ਮਰਾੜ ਮਰੂੜਾਂ ਦੀ ਮਾੜੀ ਮੋਟੀ ਟੱਚਿੰਗ ਜ਼ਰੂਰ ਹੋਈ ਹੈਗੀ।
ਹਾਂ, ਮਗਰਾੜਾ ਦੀ ਹੋਈ ਆ ਬਾਈ।
ਹਾਂ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਗੁਰਮੀਤ, ਕਿੰਨੇ ਦਾ ਦੇਣਾ ਵੀਰੇ ਇਹ?
ਇਹ ਦੇ ਦਾਂਗੇ ਬਾਈ ਪੂਰੇ 4 ਲੱਖ ਦਾ ਟਰੈਕਟਰ।
4 ਲੱਖ ਰੁਪਏ ਦਾ ਗੁਰਮੀਤ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਬਾਈ।
ਯਸ਼।
ਟਰੈਕਟਰ ਚੰਗਾ, 4.25 ਬਾਈ ਡਿਮਾਂਡ ਕਰਦਾ।
ਹਾਂ,
ਅੱਗੇ ਬਾਈ ਕੋਲੇ 3630 ਸਪੈਸ਼ਲ ਐਡੀਸ਼ਨ। ਸਪੈਸ਼ਲ ਐਡੀਸ਼ਨ ਇਹ ਕਿਹੜਾ ਮਾਡਲ ਹੈ ਭਰਾ?
ਇਹ 16 ਮਾਡਲ ਜੀ, ਹਰਿਆਣਾ ਨੰਬਰ ਆ।
ਸਪੈਸ਼ਲ ਐਡੀਸ਼ਨ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੈ। ਅੱਛਾ, ਹਰਿਆਣਾ ਨੰਬਰ ਆ, 2016 ਮਾਡਲ ਟਰੈਕਟਰ ਹੈ, ਠੀਕ ਹੈ ਜੀ। ਟਰੈਕਟਰ ਦਾ ਰੇਟ ਕੀ ਹੈ ਬਾਈ ਇਹਦਾ?
5,85,000 ਰੇਟ ਆ
ਅੱਛਾ,
ਤੇ 5,40,000 ਟਰੈਕਟਰ ਦੇ ਦਾਂਗੇ।
5,40,000 ਦਾ ਬਾਈ ਕਹਿੰਦਾ ਆਫਰ ਹੀ ਹੈ ਬਾਈ। 5 ਲੱਖ ਤੇ 85,000 ਰੇਟ, 45,000 ਬਾਈ ਨੇ ਉਡਾਤਾ, 540 ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ।
ਕਨੋਪੀ ਕਨੋਪੀ ਨਾਲ ਦੀ ਲੱਗੀ ਹੈ।
ਕਨੋਪੀ ਕਨੋਪੀ ਇਹ ਜਿਹੜਾ ਸਪੈਸ਼ਲ ਐਡੀਸ਼ਨ ਦੇ ਨਾਲ ਦੀ ਆ, ਓਰੀਜਨਲ ਦੇਖੋ ਹੱਬਾਂ ਦੇ ਵਿੱਚ ਕਸੀ ਹੋਈ ਹੈ। ਇੱਕ ਆ ਜਿਹੜੇ ਆਰਮ ਰੈਸਟ ਜੇ ਇਹ ਨਾਲ ਆਉਂਦੇ, ਸਪੈਸ਼ਲ ਐਡੀਸ਼ਨ ਦੇ ਨਿਸ਼ਾਨੀ ਹੁੰਦੀ ਹੈ, ਮੈਟੈਲਿਕ ਕਲਰ ਹੈ, 2016 ਮਾਡਲ ਹੈ, ਪੂਰਾ ਚੰਗਾ ਟਰੈਕਟਰ ਹੈਗਾ। ਟਰੈਕਟਰ ਦੇ ਟਾਇਰ ਪਏ ਆ 90 ਪੈਸਿਆਂ ਵਾਂਗੂ। ਨੰਬਰ ਇਹ ਵੀ ਹਰਿਆਣਾ ਬਈ, NOC ਮਿਲੂਗੀ, ਬੀਮਾ ਖਰੀਦਦਾਰ ਦਾ ਹੋਊਗਾ, ਜਿੱਥੋਂ ਦਾ ਕਹੋਗੇ ਬਾਈ ਕਹਿੰਦਾ ਆਪਾਂ ਨੰਬਰ ਵੀ ਲਵਾ ਦਾਂਗੇ ਹਨਾ।
ਹਰਿਆਣਾ HR, ਐਨਓਸੀ ਮਿਲ।
ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊਗਾ, ਜੈਕ ਵਾਲਾ ਟਰੈਕਟਰ ਹੈ।
ਆਹ ਦੇਖੋ, ਜੈਕ ਵਾਲਾ ਟਰੈਕਟਰ ਹੈ, ਸਪੈਸ਼ਲ ਐਡੀਸ਼ਨ, 2000 ਤੇ 16 ਮਾਡਲ। ਅੱਗੇ ਬਾਈ ਕੋਲ ਟਰੈਕਟਰ ਆ ਜਾਂਦਾ 3630 ਸੁਪਰ, 3630 ਸੁਪਰ। 3630 ਦਾ ਤਾਂ ਬਾਈ ਕੋਲ ਖਜ਼ਾਨਾ ਹੀ ਹੈ। 3630 ਸੁਪਰ ਕਿਹੜਾ ਮਾਡਲ ਹੈ ਗੁਰਮੀਤ ਬਾਈ ਇਹ?
ਇਹ ਹੈਗਾ ਬਾਈ 12 ਮਾਡਲ।
2012 ਮਾਡਲ ਟਰੈਕਟਰ ਹੈ ਜੀ।
13, 13।
13 ਮਾਡਲ ਟਰੈਕਟਰ ਹੈ, 4 ਲੱਖ ਰੁਪਇਆ ਸਿਰਫ ਡਿਮਾਂਡ ਕਰਦਾ।
ਪੰਜਾਬ ਨੰਬਰ ਆ, ਦਿਖਾ ਦੇ।
ਅੱਛਾ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ PB 50।
ਪੀਵੀ।
ਇਹ ਬੁਢਲਾਡੇ ਦਾ ਨੰਬਰ ਹੈ, ਬੁਢਲਾਡੇ ਦਾ ਨੰਬਰ ਹੈ। ਅਲਟਰਨੇਟਰ ਵਗੈਰਾ ਦੇਖੋ, ਜਮਾ ਨਵਾਂ ਲੱਗਿਆ ਹੋਇਆ ਟਰੈਕਟਰ, ਪੂਰਾ ਚੰਗਾ ਟਰੈਕਟਰ ਹੈ ਬਾਈ, ਪੂਰਾ ਘੈਂਟ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈਗਾ 75 ਤੋਂ 80 ਪੈਸੇ, ਸੋਹਣਾ ਟਰੈਕਟਰ ਹੈ 3630 ਸੁਪਰ। ਇਹਦਾ ਮੁੱਲ ਕੀ ਹੈ ਬਾਈ?
ਇਹਦਾ 4.25 ਲੱਖ ਰੁਪਏ ਦਾ ਰੇਟ ਆ।
ਅੱਛਾ,
4 ਲੱਖ ਦਾ ਦੇ ਦਾਂਗੇ।
4 ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਮਗਰਾੜਾਂ ਦੀ ਮਾੜੀ ਮੋਟੀ ਪੁਰਾਣੀ ਟੱਚਿੰਗ ਹੋਈ ਵੀ ਹੈ। 4.25 ਲੱਖ ਰੁਪਏ ਬਾਈ ਮੁੱਲ ਕਰਦਾ, ਬਾਈ ਕਹਿੰਦਾ 4 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। ਬਾਈ ਦਾ ਐਡਰੈਸ ਬੋਲਾਂਗੇ ਅਖੀਰ ਤੇ, ਫੋਨ ਨੰਬਰ ਤੁਹਾਨੂੰ ਫੇਰ ਬੋਲਾਂਗੇ। ਅੱਗੇ ਬਾਈ ਕੋਲ 3630 ਪਲੱਸ ਵਾਲਾ ਫੇਰ ਟਰਬੋ ਵਾਲਾ, ਡਿਮਾਂਡ ਕਰਦਾ ਬਾਈ 4,80,000 ਰੁਪਏ, 2000 ਤੇ 12 ਮਾਡਲ ਟਰੈਕਟਰ ਹੈਗਾ।
ਪੰਜਾਬ ਨੰਬਰ ਆ, ਬਠਿੰਡਾ ਨੰਬਰ, ਬਠਿੰਡੇ ਦਾ ਨੰਬਰ।
ਪੰਜਾਬ ਨੰਬਰ ਬਠਿੰਡੇ ਦਾ। ਤੇ ਟਾਇਰ ਬਾਈ ਆ ਦੇਖੋ, ਜੇਕੇ ਕੰਪਨੀ ਦੇ ਹਜੇ 16 9 28 ਘਸਿਆ ਨੀਗਾ, ਜਮਾਂ ਨਵਾਂ ਟਾਇਰ ਹੈਗੇ।
ਜਮਾ ਨਵੀਂ।
ਮਾੜੀ ਮੋਟੀ ਰਿਮਾਂ ਦੀ ਟੱਚਿੰਗ ਜ਼ਰੂਰ ਹੈਗੀ ਹੈਗੀ ਮਗਰਾੜਾਂ ਦੀ। ਊਂ ਟਰੈਕਟਰ ਸੋਹਣਾ ਹੈਗਾ, ਟੌਪ ਮਾਡਲ 'ਚ ਇਹਦਾ ਡਬਲ ਡਿਸਟ੍ਰੀਬਿਊਟਰ ਹੈ। ਮਾੜੀ ਮੋਟੀ ਟੱਚਿੰਗ ਫਾਚਿੰਗ ਤਾਂ ਫਿਰ ਤੁਹਾਨੂੰ ਪਤਾ ਵਪਾਰੀ ਭਰਾ ਕਰਾ ਹੀ ਦਿੰਦੇ ਹੈਗੇ, ਤਾਂ ਕਿ ਕੋਈ ਦਿੱਕਤ ਨਾ ਆਵੇ ਤੁਹਾਡੇ ਕੋਲੇ। ਪੂਰਾ ਚੰਗਾ ਟਰੈਕਟਰ ਹੈ, 480 ਰੇਟ ਹੈ। ਗੁਰਮੀਤ, ਇਹ ਕਿੰਨਾ ਦੇਣਾ ਵੀਰੇ?
4.5 ਲੱਖ ਦਾ ਦੇ ਦਾਂਗੇ।
4.5 ਲੱਖ ਰੁਪਏ ਦਾ ਗੁਰਮੀਤ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ।
ਸਮਾਨ ਸਮੂਨ ਲੱਗਿਆ ਟਰੈਕਟਰ ਤੇ ਫੁੱਲ।
ਸਮਾਨ ਸਮੂਨ, ਡੈਕ ਡੁੱਕ, ਐਂਪ ਪੰਪ ਸਾਰਾ ਕੁਝ, ਛਤਰੀ ਕਨੋਪੀ ਸਾਰਾ ਕੁਝ ਲੱਗਿਆ ਹੋਇਆ ਹੈਗਾ। ਜੇ ਕਿ 2012 ਮਾਡਲ ਤੋਂ ਉੱਤੇ ਉੱਤੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਦਿਓ, 9465462000 ਇਸ ਨੰਬਰ ਤੇ। ਗੁਰਮੀਤ ਬਾਈ, ਜੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਚਾਹੇ ਵਿੱਚ ਤਾਂ ਉਹ ਵੀ ਕੱਟ ਲਓਗੇ।
ਉਹ ਕੱਟ ਲਾਂਗੇ ਬਾਈ। ਹਾਂ, ਕੰਡੀਸ਼ਨ ਦੇਖ ਕੇ।
ਤੇਰਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਬੋਲ ਦੇ ਵੀਰੇ।
6280978246, ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ।
6280978246 ਬਾਈ ਦਾ ਫੋਨ ਨੰਬਰ ਹੈ, ਗੁਰਮੀਤ ਸਿੰਘ ਬਾਈ ਦਾ ਨਾਂ ਹੈ, ਪਿੰਡ ਇਹਨਾਂ ਦਾ ਰਾਮਨਗਰ, ਮੌੜ ਮੰਡੀ ਦੇ ਕੋਲੇ ਹੈ ਨਾ, ਬਠਿੰਡਾ ਡਿਸਟ੍ਰਿਕਟ ਦਾ ਪਿੰਡ ਹੈ।
ਹਾਂ, ਮੋੜ ਮੰਡੀ ਤੋਂ।
ਮੌੜ ਤੋਂ ਰਾਮਪੁਰਾ ਰੋਡ ਤੇ,
ਹਾਂ, ਰਾਮਪੁਰਾ ਰੋਡ ਤੇ ਪਹਿਲਾ ਪਿੰਡ ਆ।
ਰਾਮਪੁਰਾ ਰੋਡ ਤੇ ਮੌੜ ਤੋਂ ਜੇ ਆਪਾਂ ਰਾਮਪੁਰੇ ਨੂੰ ਜਾਂਦੇ ਹਾਂ, ਮੌੜ ਪਹਿਲਾ ਪਿੰਡ ਹੈ ਬਾਈ ਦਾ, ਉੱਥੇ ਆ ਕੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂ, ਪਹਿਲਾ ਪਿੰਡ।
ਬਾਈ, ਟਰਾਲੀਆਂ ਦਾ ਕੰਮ ਵੀ ਕਰਦੇ ਤੁਸੀਂ?
ਹਾਂ, ਟਰਾਲੀਆਂ ਦਾ ਵੀ ਕਰਦੇ ਹਾਂ।
ਨਵੀਂ ਪੁਰਾਣੀ ਟਰਾਲੀ ਜੇ ਕਿਸੇ ਨੇ ਲੈਣੀ ਵੇਚਣੀ ਹੋਵੇ,
ਹਾਂ, ਜੇ ਕਿਸੇ ਨੇ ਨਵੀਂ ਪੁਰਾਣੀ ਲੈਣੀ ਆ, ਉਹ ਵੀ ਆਪਾਂ ਦੇ ਦਾਂਗੇ।
ਨਵੀਂ ਵੀ ਤਿਆਰ ਕਰ ਦੇਣ, ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂ, ਨਵੀਂ।
ਧੰਨਵਾਦ ਹੈ ਜਿਹੜੇ ਭਰਾ ਵੀਡੀਓ ਦੇ ਨਾਲ ਜੁੜਿਆ। ਧੰਨਵਾਦ ਗੁਰਮੀਤ ਬਾਈ ਤੁਹਾਡਾ ਸਮਾਂ ਦੇਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।